ਟੂ ਪੀਸ ਕੋਟ ਪੈਂਟ ਵੀਰੇ ਉਨੱਤੀ ਸੌ ਪਚਾਨਵੇਂ ਰੁਪਏ ਸਿਲਾਈ ਕਰਕੇ।
ਸਿਲਾਈ ਕਰਕੇ ਆ ਤਿੰਨ
ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਰੁਪਏ ਸਿਲਾਈ ਕਰਕੇ ਤਿਆਰ ਕਰਕੇ ਦਵਾਂਗੇ।
ਸਿਲਾਈ ਕਰਕੇ ਦਸ ਦਸ ਹਜ਼ਾਰ ਰੁਪਈਆ ਨਹੀਂ, ਉਨੱਤੀ ਸੌ ਪਚਾਨਵੇਂ ਟੂ ਪੀਸ ਕੋਟ ਪੈਂਟ ਲੈ ਜਾਓ, ਉਨੱਤੀ ਸੌ ਪਚਾਨਵੇਂ ਚ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ।
ਇੱਧਰ ਚੈੱਕ ਕਰੋ ਵੀਰੇ, ਬੀ ਪੋਸ਼ ਦੀਆਂ ਕੈਟਲੌਗ ਬੁੱਕਾਂ ਦੇ ਵਿੱਚ ਜਿਹੜੇ ਪੀਸ ਲੱਗੇ ਆ ਸੇਮ ਪੀਸ ਤਿਆਰ ਕਰਕੇ ਦਵਾਂਗੇ। ਕਲਰਾਂ ਤੇ ਨਿਗਾਹ ਮਾਰੋ ਵੀਰੇ, ਕਲਰਾਂ ਦੇ ਢੇਰਾਂ ਦੇ ਢੇਰ ਲੱਗੇ ਆ। ਕਟਰਾਈਜ਼ ਤੇ ਵੈਲਵੇਟ ਟੱਚ ਤੇ ਜਿੰਨੀ ਵੀ ਤਰ੍ਹਾਂ ਦੀ ਆਈਟਮਾਂ ਆਉਂਦੀਆਂ ਸਾਰੀਆਂ ਆਪਣੇ ਕੋਲ ਮਿਲਣਗੀਆਂ।
ਬਾਈ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਈਆ ਨਹੀਂ ਖਰਚਣਾ ਤਾਂ ਕਢਾਈਆਂ ਦੇ ਪੰਦਰਾਂ ਪੰਦਰਾਂ ਲੈ ਲੈਂਦੇ ਆ।
ਉਹ ਬਾਈ ਕਿਹੜੀ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਵੀਰੇ, ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਰੁਪਏ ਚ ਕਢਾਈਆਂ ਵਾਲੇ ਕੋਟ ਪੈਂਟ ਤਿਆਰ ਕਰਕੇ ਦਵਾਂਗੇ। ਆਹ ਚੈੱਕ ਕਰੋ ਬਾਈ ਜੀ, ਜਿੰਨੇ ਮਰਜ਼ੀ ਰੰਗ ਅੱਲਾ। ਜਿਹੜੀ ਮੈਂ ਕਟਰਾਈਜ਼ ਦੀ ਗੱਲ ਕੀਤੀ ਹੈ, ਚੈੱਕ ਕਰੋ, ਸੇਮ ਪੀਸ ਉਹਦੇ ਬੁੱਕਸ 'ਚ ਲੱਗਿਆ ਹੋਇਆ। ਆਹ ਦੇਖੋ ਕਲਰ, ਜਿੰਨੇ ਮਰਜ਼ੀ ਕਲਰ ਲਓ ਵੀਰੇ, ਹਰ ਤਰ੍ਹਾਂ ਦੇ ਜਿੰਨੇ ਬੁੱਕ ਦੇ ਵਿੱਚ ਰੰਗ ਲੱਗੇ ਆ ਸਾਰੇ ਰੰਗ ਤੁਹਾਨੂੰ ਇੱਥੋਂ ਇੱਕੋ ਸਟੋਰ ਤੋਂ ਮਿਲਣੇ ਆ।
ਆਹ ਦੇਖੋ ਜੀ, ਸਾਡੇ ਸ਼ਹਿਰ ਵਾਲੇ ਭਰਾ ਆ, ਇੰਡੋ ਵੈਸਟਰਨ ਆ ਬੜਾ ਪਸੰਦ ਕਰਦੇ ਆ। ਦੇਖੋ ਕਢਾਈ ਕਢੂਈ ਕੱਢੀ ਆ, ਬਟਨ ਵੀ ਗੋਲਡਨ ਲੱਗਿਆ ਆ, ਵਰਕ ਇਹ ਸਾਰਾ ਵਰਕ ਬੁਰਕ ਕਰਾ ਦਿੰਦੇ ਹੋ ਤੁਸੀਂ?
ਬਿਲਕੁਲ ਵੀਰੇ ਬਿਲਕੁਲ, ਵਰਕ ਕਰਾ ਕੇ ਦਿੰਨੇ ਆ।
ਹੁਣ ਪੰਗਾ ਇੱਕ ਹੋਰ ਪੈ ਜਾਣਾ। ਹੁਣ ਤੁਸੀਂ ਕਹਿਣਾ ਭਾਈ ਕੋਟ ਪੈਂਟ ਤਾਂ ਦਵਾਂਗੇ ਪਰ ਸਿਲਾਈ ਤੁਹਾਨੂੰ ਅਸੀਂ ਮਹੀਨੇ 'ਚ ਕਰਕੇ ਦੇਣੀ ਆ, ਇੱਕ ਮਹੀਨੇ ਬਾਅਦ ਲੈ ਕੇ ਜਾਇਓ।
ਉਹ ਵੀਰੇ ਕੀ ਗੱਲਾਂ ਕਰਦੇ ਹੋ ਭਾਜੀ, Uncle Om ਸਟੋਰ ਤੇ ਖੜੇ ਹੋ ਤੁਸੀਂ, ਦੋ ਦਿਨਾਂ ਚ ਅੜਤਾਲੀ ਘੰਟਿਆਂ ਦੇ ਵਿੱਚ ਕੋਟ ਪੈਂਟ ਤਿਆਰ ਕਰਕੇ ਦਵਾਂਗੇ।
ਅੱਛਾ ਭਾਈ, ਬ੍ਰਾਂਡ ਹੈਗੇ ਸਾਰੇ, ਰੇਮੰਡ, ਸੀਆਰਐਮ ਸਾਰਾ।
ਰੇਮੰਡ, ਸੀਆਰਾਮ, ਕੈਡਨੀ, ਜਿੰਨੇ ਵੀ ਤਰ੍ਹਾਂ ਦੇ ਟੌਪ ਦੇ ਬ੍ਰਾਂਡ ਤੁਹਾਨੂੰ ਮਿਲਣਗੇ ਪੰਜਾਬ 'ਚ, ਸਾਡੇ ਕੋਲ ਇੱਕੋ ਸਟੋਰ ਤੇ ਤੁਹਾਨੂੰ ਮਿਲਣਗੇ। ਗੱਲਾਂ ਦਾ ਕੋਈ ਨਹੀਂਗਾ ਭਾਜੀ। ਇੱਥੇ ਦੇਖੋ ਮਾਰ ਕੇ ਲੱਗੇ ਹੋਏ ਐ ਸੀਆਰਾਮ, ਕਿਡਨੀ, ਟੈਲੀਆ, ਜਿੰਨੇ ਵੀ ਤਰ੍ਹਾਂ ਦੇ ਬ੍ਰਾਂਡ ਆਉਂਦੇ ਆ। ਰੰਗਾ ਮੇਚੀ ਚੈੱਕ ਕਰੋ ਭਾਜੀ, ਲਾਈਨਿੰਗਾਂ, ਤਰਸੇਮ ਜੱਸੜ ਬੰਨਾ, ਸਾਰੇ ਤਰ੍ਹਾਂ ਦੀਆਂ ਆਈਟਮਾਂ ਆਪਣੇ ਕੋਲ ਹੈਗੀ।
ਦੇਖੋ ਵਾਈਟ ਰੰਗ ਦਾ ਕੁੜਤਾ ਪਜਾਮਾ ਸਾਡੇ ਕੋਲ ਕਲੈਕਸ਼ਨ ਦੇਖੋ ਵਾਈਟ 'ਚ ਕਿੰਨੀ ਆ। ਤੁਸੀਂ ਲੈ ਲੈਂਦਾ ਕੱਪੜਾ ਲੈਣਾ, ਗੀਜ਼ਾ ਕਾਟਨ ਲੈਣਾ ਤੇ ਇਹਦੇ ਵਿੱਚ ਪਠਾਨੀ ਬਣਾਉਣਾ, ਕੁੜਤਾ ਬਣਾਉਣਾ। ਬਾਈ ਸ਼ੁਰੂ ਕਿੰਨੇ ਤੋਂ? ਦੋ ਹਜ਼ਾਰ ਰੁਪਏ ਤੋਂ ਸ਼ੁਰੂ ਹੋਏ ਨਾ ਸਾਡੇ ਕੋਲ
ਬਿਲਕੁਲ ਵੀਰੇ ਬਿਲਕੁਲ, ਬਾਜ਼ਾਰਾਂ 'ਚ ਤਾਂ ਬਿਲਕੁਲ ਹੁੰਦੇ ਆ, ਪਰ Uncle Om ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਕਰਦਾ, ਸੱਤ ਸੌ ਰੁਪਏ ਤੋਂ।
ਗੀਜ਼ਾ ਕਾਟਨ ਦਾ ਕੁੜਤਾ ਪਜਾਮਾ।
ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਤੋਂ, ਤੇ ਕੱਲਾ ਵਾਈਟ ਕਲਰ ਨਹੀਂ, ਰੰਗ ਲਓ ਭਾਵੇਂ ਪੱਚੀ ਸਾਡੇ ਕੋਲੋਂ। ਆਹ ਪੀਸ ਚੈੱਕ ਕਰੋ ਭਾਜੀ, ਲਚਕਾ ਫੈਬਰਿਕ ਵੀ ਇਹਨੂੰ ਤੁਸੀਂ ਕਹਿ ਸਕਦੇ ਹੋ, ਸ਼ਾਈਨਰ ਪੀਸ ਹੈਗਾ, ਵਿਆਹ ਸ਼ਾਦੀਆਂ ਦੇ ਵੀ ਕੁੜਤਾ ਪਜਾਮਾ ਚੱਲਦਾ ਭਾਜੀ। ਬਾਈ ਕਲਰ, ਬਾਈ ਕਲਰ ਦਵਾਂਗੇ ਤੁਹਾਨੂੰ ਇਹਦੇ ਵਿੱਚ।
ਬਾਈ ਬਾਈ ਰੁਕੋ ਭਾਜੀ, ਆ ਕੀ ਜੈਪਨੀਜ਼ ਰੋਇਲ ਟੱਚ
ਲੋਕ ਬੁੱਕਾਂ ਨੂੰ ਬਿਲਕੁਲ ਵੀਰੇ ਬਿਲਕੁਲ, ਪਠਾਨੀ ਸਵਾਓ ਇਹਦੇ 'ਚ ਤੁਸੀਂ, ਨਾਰਮਲ ਕੁੜਤਾ ਪਜਾਮਾ ਸਵਾਓ
ਸ਼ੇਰਵਾਨੀ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਬਾਜ਼ਾਰ 'ਚ ਇਕੱਲਾ ਕਿਰਾਇਆ ਚੱਲਦਾ। ਇਹਦੇ ਵੀ ਰੇਟ ਦੱਸੋ ਸ਼ੁਰੂ ਕਿੰਨੇ ਤੋਂ ਹੁੰਦੀ ਆ?
ਭਾਜੀ। ਲੈ ਕਿਹੜੀਆਂ ਪੰਦਰਾਂ ਹਜ਼ਾਰ ਦੀਆਂ ਗੱਲਾਂ ਕਰਦੇ ਹੋ ਵੀਰੇ, ਛੇ ਹਜ਼ਾਰ ਸੱਤ ਹਜ਼ਾਰ ਰੁਪਏ 'ਚ ਤਿਆਰ ਕਰਕੇ ਆਪ ਦੀ ਸ਼ੇਰਵਾਨੀ ਦਵਾਂਗੇ ਮੁੰਡੇ ਨੂੰ।
ਛੇ ਸੱਤ ਹਜ਼ਾਰ ਸ਼ੁਰੂ ਕਰ ਦਿੰਦੇ ਹੋ।
ਸ਼ੁਰੂ ਕਰ ਦਿੰਨੇ ਆ ਭਾਜੀ ਸ਼ੇਰਵਾਨੀ। ਆ ਦੇਖ ਢੇਰਾਂ ਦੇ ਢੇਰ ਲੱਗੇ ਹੋਏ, ਜਿੱਦਾਂ ਦੇ ਮਰਜ਼ੀ ਡਿਜ਼ਾਈਨ, ਰੰਗ, ਸਾਰੀ ਤਰ੍ਹਾਂ ਦੀਆਂ ਕੁਆਲਿਟੀਆਂ ਮਿਲਣਗੀਆਂ।
ਆ ਵੀ ਤੁਸੀਂ ਦੇਖੋ ਅਲਟਰਾ ਪ੍ਰੀਮੀਅਮ, ਜੇ ਤੁਸੀਂ ਚੈੱਕ ਕਰਨੀ ਚੀਜ਼ਾਂ ਤਾਂ ਇਹ ਵੀ ਤੁਹਾਨੂੰ ਅਸੀਂ ਦੇ ਦੇਣੀ ਹੈ। ਦੇਖੋ ਜੀ, ਪੱਗਾਂ ਬੰਨਣ ਵਾਲੇ ਭਰਾਵਾਂ ਲਈ ਵੀ ਖੁਸ਼ਖਬਰੀ, ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਡਿਵਾਈਨ ਦਸਤਾਰ, ਜਿਹਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਤੁਸੀਂ ਰੂਬੀਆ ਜਾਣਾ, ਫੁੱਲ ਵੇਲ ਜਾਣਾ, ਰੰਗ ਤੁਸੀਂ ਡਾਰਕ ਲੈ ਜਾਓ, ਲਾਈਟ ਲੈ ਜਾਓ, ਇਹਦੇ ਵਿੱਚ ਹੀ ਵੱਡੇ ਫ- ਫਾਇਦੇ ਕਰਾਂਗੇ। ਪੈਂਟ ਦੇ ਨਾਲ ਮੈਚ ਕਰਨੀ, ਕੋਟ ਪੈਂਟ ਦੇ ਨਾਲ, ਕੁੜਤੇ ਪਜਾਮੇ ਨਾਲ, ਘਰ ਵਾਲੀ ਦੇ ਸੂਟਾਂ ਨਾਲ ਮੈਚ ਕਰਨੀ, ਜਿੱਦਾਂ ਦਾ ਰੰਗ ਕਹੋਗੇ ਉਹ ਤੁਹਾਨੂੰ ਦਵਾਂਗੇ। ਬਾਈ, ਰੰਗ ਰੁੰਗ ਫੇਟ ਫੂਟ ਹੋ ਗਿਆ ਤਾਂ ਫੇਰ?
ਡਿਵਾਈਨ ਦਸਤਾਰ ਨੱਬੇ ਦਿਨਾਂ ਦੀ ਫੁੱਲ ਗਾਰੰਟੀ।
ਲਓ, ਇਹ ਵੀ ਹੁਣ ਟੈਨਸ਼ਨ ਹੈ ਨਹੀਂ ਵੀ ਭਾਈ ਪੱਗ ਲੈ ਗਈ, ਰੰਗ ਫੇਟ ਹੋ ਜੂ। ਰੰਗ ਫੇਟ ਹੋਣ ਤੱਕ ਦੀ ਗਾਰੰਟੀ, ਤਿੰਨ ਮਹੀਨੇ ਦੇ ਅੰਦਰ ਤੁਸੀਂ ਵਾਪਸ ਦੇ ਕੇ ਬਦਲ ਕੇ ਨਵੀਂ ਲੈ ਜਾਓ। ਤਾਂ ਫਿਰ ਲਾਉਣ ਲਈ
ਬਿਲਕੁਲ ਵੀਰੇ, ਬਿਲਕੁਲ। ਲਾਈਨਿੰਗਾਂ ਦੇ ਜਿੰਨੇ ਵੀ ਰੰਗ, ਜਿੰਨੇ ਤਰ੍ਹਾਂ ਦੇ ਕੱਪੜੇ ਆਂਦੇ, ਸਾਰੇ ਤਰ੍ਹਾਂ ਦੇ ਰੰਗ, ਪੰਜ ਸੌ ਤੋਂ ਉੱਪਰ ਰੰਗ ਲੱਗਿਆ ਵਾ ਵੀਰੇ।
ਪੈਂਹਠ ਸੱਤਰ ਰੁਪਏ ਤੋਂ ਸ਼ੁਰੂ ਹੁੰਦੀ ਬਾਜ਼ਾਰ 'ਚ, ਆਪਣਾ ਰੇਟ ਕੀ ਆ?
ਭਾਜੀ, ਬਾਜ਼ਾਰਾਂ ਦੀਆਂ ਗੱਲਾਂ ਨਾ ਕਰਿਆ ਕਰੋ, ਸਾਡੇ ਕੋਲੋਂ ਆ ਕੇ। ਸਾਡਾ ਰੇਟ ਹੈਗਾ ਚਾਲੀ ਰੁਪਏ, ਚਾਲੀ ਰੁਪਏ ਮੀਟਰ ਤੋਂ ਸਟਾਰਟ, ਪੂਰੀ ਬ੍ਰਾਂਡਡ ਚੀਜ਼ ਹੋਏਗੀ ਡਿਵਾਈਨ ਦਸਤਾਰ।
ਚਾਲੀ ਰੁਪਏ ਮੀਟਰ ਤੋਂ ਸ਼ੁਰੂ।